ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਹੋ? ਤੇ ਅੱਜ ਅਸੀਂ ਜੀ ਲੈ ਕੇ ਆਏ ਹਾਂ ਬੇਬੇ ਜੀ ਦੀ ਹੱਥ ਦੀਆਂ ਤੰਦੂਰ ਦੀਆਂ ਪੱਕੀਆਂ ਹੋਈਆਂ ਰੋਟੀਆਂ। ਪਹਿਲੋਂ ਵੇਖਦੇ ਹਾਂ ਵੀਡੀਓ ਤੇ ਫਿਰ ਬਾਕੀ ਵਿਚਾਰ ਸਾਂਝੇ ਕਰਦੇ ਹਾਂ ਬਾਅਦ ਵਿੱਚ। ਅੱਛਾ, ਬੇਬੇ ਦੇ ਤੰਦੂਰ ਦੀਆਂ ਰੋਟੀਆਂ ਦਾ ਸਵਾਦ ਕੋਈ ਆਪਣਾ ਹੀ ਹੁੰਦਾ ਜੀ। ਵੱਡਿਆਂ ਦੇ ਹੱਥ 'ਚ ਬਰਕਤ ਹੀ ਬੜੀ ਹੁੰਦੀ ਹੈ।
ਆ ਲੱਗੀ ਨਾ ਤੰਦੂਰ ਚ ਰੋਟੀ।
ਮੈਂ ਤਾਂ ਥੱਪ ਕੇ ਲੱਗਣੀ।
ਤੂੰ ਤਾਂ ਚੱਕੇ ਪਿਆਜ਼ ਤੇ ਚਟਨੀ ਰਗੜ ਕੇ ਅਸੀਂ
ਨਹੀਂ ਨਹੀਂ ਨਹੀਂ, ਤੁਸੀਂ ਇੱਕ ਜਣਾ ਤੁਹਾਡਾ ਵੇਲਦਾ ਵੀ ਇੱਕ ਜਣਾ ਲਾਉਂਦਾ। ਛੇਤੀ ਕਰਨ ਨੂੰ ਆ ਜਾ, ਬਾਲਣ ਹੈ ਨੀ ਗਾ ਤੰਦੂਰ ਨੂੰ, ਨੀ ਇਹਦਾ ਚਿੱਤ ਚਟਣੀ ਨੂੰ ਕਰ।
ਬੇਬੇ ਦੇ ਹੱਥ ਦੀ ਚਟਨੀ ਤੇ ਨਾਨੀ ਦੇ ਹੱਥ ਦੀਆਂ ਤੰਦੂਰ ਵਾਲੀਆਂ ਰੋਟੀਆਂ।
ਕਿਆ ਬਾਤ ਹੈ ਯਾਰ,
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰ ਦੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਅੱਜ
ਤੁਸੀਂ ਵੀ ਕਰਦੇ ਸਤਿ ਸ੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਅੱਜ ਨਾਨੀ ਕਹਿੰਦੇ ਤੁਹਾਨੂੰ ਸਪੈਸ਼ਲ ਰੋਟੀਆਂ ਬਣਾ ਕੇ ਖਵਾਉਣੀਆਂ ਜਿਹੜੀਆਂ ਆਪਾਂ ਕਦੇ ਪਹਿਲਾਂ ਖਾਧੀਆਂ ਹੀ ਨਹੀਂ। ਕਿ ਕਿਹੜੀਆਂ ਰੋਟੀਆਂ ਖਵਾਓਗੇ ਅੱਜ ਤੁਸੀਂ?
ਪਿਆਜ਼, ਹਰੀ ਮਿਰਚ, ਅਦਰਕ ਸਾਰਾ ਕੁਝ ਲਾ ਕੇ ਉੱਤੇ ਤੇ ਵਿੱਚ ਤੰਦੂਰ ਦੇ ਲਾ।
ਲਓ ਜੀ, ਤੰਦੂਰ ਆਪਾਂ ਤਪਾ ਲਏ।
ਜੀ ਮੂੰਹ 'ਚ ਪਾਣੀ ਆਉਣ ਲੱਗ ਪਿਆ ਸਾਡੇ ਦੇ।
ਅੱਜ ਨਾਨੀ ਦੇ ਹੱਥ ਦੀਆਂ ਸਪੈਸ਼ਲ ਤੰਦੂਰ ਵਾਲੀਆਂ ਰੋਟੀਆਂ ਖਾਵਾਂਗੇ, ਉਹ ਵੀ ਸਪੈਸ਼ਲ। ਇਹ ਨਹੀਂ ਇੱਕ ਹੁੰਦੀ ਸਿੰਪਲ ਰੋਟੀ ਨਾ,
ਸਿੰਪਲ ਨਹੀਂ, ਪਿਆਜ਼ਾਂ ਵਾਲੀ, ਹਰੀ ਮਿਰਚ, ਅਦਰਕ ਵਿੱਚ ਟਮਾਟਰ ਪਾ ਕੇ ਸਾਰਾ ਕੁਝ
ਸਾਰਾ ਕੁਝ ਨਾਨੀ ਦੇ ਵਿੱਚ ਪਾਉਣਗੇ। ਸੋ ਆਪਾਂ ਅੱਗੇ ਦਿਖਾਵਾਂਗੇ, ਫਿਰ ਤੁਸੀਂ ਵੀ ਬਣਾਇਆ ਜੇ ਤੇ ਖਾਇਆ ਜੇ, ਫਿਰ ਖਾ ਕੇ ਸਾਨੂੰ ਦੱਸਿਆ ਜੇ।
ਕਿਵੇਂ?
ਨਾਨੀ ਕਰੀਏ ਸ਼ੁਰੂ। ਸਭ ਤੋਂ ਪਹਿਲਾਂ ਕੀ ਕਰਾਂਗੇ?
ਹਾਂ, ਪਹਿਲਾਂ ਆਪਾਂ ਸਾਰਾ ਕੁਝ ਇਹਦੇ ਵਿੱਚ ਪਾ ਲੈਣਾ। ਆਹਾ, ਮਿਕਸ ਕਰ ਲੈਣਾ, ਮਿਕਸ ਕਰ ਲੈਣਾ।
ਲਓ ਜੀ, ਆਪਣੇ ਪਿਆਜ਼ ਆ ਗਏ ਆ।
ਪਿਆਜ਼ ਆ ਗਏ, ਆ ਸ਼ਿਮਲਾ ਮਿਰਚ, ਆ ਟਮਾਟਰ, ਆ ਹਰੀ ਮਿਰਚ, ਆ ਅਦਰਕ, ਇਹ ਸਾਰਾ ਕੁਝ ਆਪਾਂ ਥਾਲ 'ਚ ਕੱਟ ਕੇ ਰੱਖ ਲਿਆ ਸੀ। ਹੁਣ ਆਪਾਂ ਇਹਦੇ 'ਚ ਪਾ ਲੈਣਾ।
ਵੈਰੀ ਗੁੱਡ, ਮਿਕਸ ਕਰ ਲਓ ਚੰਗੀ ਤਰ੍ਹਾਂ।
ਐ ਮਿਕਸ ਕਰ ਮਿਕਸ ਕਰ ਲੈਣਾ, ਹਾਂ, ਸਾਰਾ ਕੁਝ। ਇਹਦੇ ਵਿੱਚ ਹੀ ਆਪਾਂ ਪਾ ਲੈਣੇ ਆ ਪਿਆਜ਼, ਹਨਾ।
ਲਓ ਜੀ,
ਇਹ ਆਹ ਦੇਖੋ, ਐ ਕਰਕੇ ਵਿੱਚ ਪਾ ਦੇ ਸੋਨਾ ਲੂਣ। ਇਹਦੇ ਵਿੱਚ ਪਾ ਲੈਣਾ ਆਪਾਂ ਲੂਣ, ਚਿੱਟਾ ਲੂਣ।
ਚਿੱਟਾ ਨੂਣ।
ਇਹ ਆ ਆਹ ਦੇਖੋ, ਐ
ਲਓ, ਸਾਰੇ ਨੂੰ ਕਰ ਲੈਣਾ ਮਿਕਸ ਚੰਗੀ ਤਰ੍ਹਾਂ।
ਮਿਕਸ। ਹਾਂ, ਤੇ ਹੁਣ ਆਪਾਂ ਕੀ ਕਰਨਾ, ਆਹ ਲੈ ਲੈਣਾ ਆਪਾਂ ਰੋਟੀ, ਆਹ ਲੈ ਲਈ ਨਾ ਰੋਟੀ,
ਇਹ ਰੋਟੀ ਨਾ ਥੋੜੀ ਜਿਹੀ ਵੇਲ ਲਈ ਆ, ਉਹ ਥੱਪ ਵੀ
ਵੇਲ ਲਈ ਆ।
ਅੱਛਾ,
ਲੈਂਦੀ ਨਾਨੀ ਵੀ ਇਹ ਮਿੱਸੀਆਂ ਰੋਟੀਆਂ ਥੋੜੀਆਂ ਜਿਹੀਆਂ ਵੇਲ ਕੇ ਵਧੀਆ ਲੱਗਦੀਆਂ।
ਹਾਂ,
ਪਾਣੀ ਕਾਹਤੋਂ ਲਾਉਣੇ ਨਾਨੀ?
ਪਾਣੀ ਲਾਉਣਾ ਹੀ ਲਾਉਣਾ। ਆਹ ਦੇਖੋ, ਐ ਲੱਗ ਗਿਆ ਨਾ ਆ ਸਾਰਾ ਕੁਛ।
ਅੱਛਾ, ਐਦਾਂ ਲਾ ਕੇ।
ਹਾਂ, ਆ ਵੇਖੋ, ਐ ਲਾ ਕੇ ਫੇਰ ਇਹਨੂੰ ਪਾਣੀ ਲਾ ਕੇ,
ਲਓ ਜੀ, ਅੱਛਾ ਅੱਛਾ, ਐ ਸਿੱਧਾ ਹੀ ਤੰਦੂਰ ਤੇ
ਹਾਂ, ਫੇਰ ਇਹ ਲਾਉਣੀ। ਹਾਂ, ਵਾਹਿਗੁਰੂ। ਇਹ ਆਹ ਦੇਖੋ, ਆ ਲੱਗੀ ਨਾ ਤੰਦੂਰ ਚ ਰੋਟੀ।
ਇੱਥੇ ਰੱਖ।
ਹਾਂ, ਇਹ ਖਾਇਓ ਤਾਂ ਦੇਖ ਦੱਸਿਓ ਫੇਰ।
ਕਿਆ ਬਾਤ।
ਵਾਹ ਜੀ ਵਾਹ, ਅੱਜ ਨਾਨੀ ਦੇ ਹੱਥ ਦੀਆਂ ਸਪੈਸ਼ਲ ਰੋਟੀਆਂ ਬਣ ਰਹੀਆਂ।
ਹਰਮਨ, ਨੂਨ
ਹਾਂਜੀ,
ਨੂਣ ਪਾਣੀ ਕੂੰਡੇ ਚ ਨਾ ਜਾ ਕਰ
ਲਓ ਜੀ, ਬੇਬੇ ਨੂੰ ਉਧਰ ਚਟਨੀ ਚਟਨੀ ਬੇਬੇ ਕਹਿੰਦੇ ਮੈਂ ਆਪਦੀ
ਬੇਬੇ ਕਹਿੰਦੀ ਮੈਂ ਨਾ ਮਗਰ ਰਹਿ ਜਾ।
ਮੈਂ ਸਪੈਸ਼ਲ ਚਟਨੀ ਬਣਾ ਕੇ ਖਵਾਉਂਗੀ। ਬੇਬੇ ਕੀ ਬਣਾਵਾਂ?
ਲੂਣ ਦਾ ਚਮਚਾ ਤੇ ਇੱਕ ਕਰਦ ਲੂਣ।
ਇਹ ਇਹ ਉਹ ਚੱਕ। ਲਓ ਜੀ,
ਅੱਛਾ, ਇੱਕ ਸਾਈਡ ਹੀ ਲਾਉਣਾ ਏ।
ਇੱਕ ਹੀ ਸਾਈਡ ਲਾਉਣਾ ਬਸ ਬਸ ਬਾਹਰਲੇ ਪਾਸੇ।
ਓਕੇ।
ਨਾਨੀ ਇਹ ਤੇ ਸਿਰਾ ਕਰਾ ਰਹੇ ਹੋ ਤੁਸੀਂ, ਇਹ ਤੇ ਨਾਨ ਟਾਈਪ ਹੀ ਆ ਹਨਾ?
ਹਾਂ, ਇਹ ਬਹੁਤ ਸਵਾਦ ਹੁੰਦੇ ਆ। ਪਿਆਜ਼ ਜਦੋਂ ਹਰੀ ਮਿਰਚ ਸਾਰਾ ਕੁਝ ਆਪਾਂ ਲਾਉਂਦੇ ਆ ਨਾ ਕਰਕੇ।
ਇਹ ਨਾਲ ਲੈਂਦਾ ਨਹੀਂ ਹੈ।
ਨਾ ਨਾ, ਲੈਣਾ ਕੀ ਆ, ਬਸ ਕੇ ਹਲਕੀ ਫੁਲਕੀ ਰੋਟੀ ਖਾਓ ਤੰਦੂਰ ਦੀ।
ਨਜ਼ਾਰੇ ਲਓ ਤੇ ਬੇਬੇ ਦੇ ਹੱਥ ਦੀ ਚਟਨੀ ਖਾਓ ਤੇ ਨਜ਼ਾਰੇ ਲਓ।
ਬੇਬੇ ਦੇ ਹੱਥ ਦੀ ਚਟਣੀ, ਜਦੋਂ ਬੇਬੇ ਤੇ ਨਾਨੀ ਹੋ ਜਾਂਦੀ ਆ ਨਾ ਇਕੱਠੀਆਂ, ਫਿਰ ਨਵੀਂ ਰੈਸਪੀ ਖਾਓ।
ਐ ਬੇਬੇ।
ਲਾ ਲੈਣੀ
ਲਓ ਜੀ, ਹੁਣ ਆਪਣੀ ਪਹਿਲੀ ਰੋਟੀ ਲਾ ਲਾਂਗੇ ਆਪਾਂ।
ਆ ਦੇਖੋ।
ਓਏ ਹੋਏ ਹੋਏ।
ਇਹ ਸੇਕ ਦਵਾਉਣਾ, ਹਾਂ, ਸਾਬਾ
ਅੱਛਾ, ਇਹਨੂੰ ਸੇਕ ਦਵਾਉਣਾ ਬਾਅਦ ਚੋਂ।
ਥੱਲੇ ਰੱਖਣੀ ਪੈਣੀ ਕਿ ਨਹੀਂ ਮਾੜੀ ਮੋਟੀ?
ਲੈਣ। ਹਾਂਜੀ,
ਚੱਲ।
ਬੇਬੇ, ਆਪਣੀ ਚਟਨੀ ਕਿੰਨੀ ਕੁ ਰਹਿ ਗਈ?
ਅਜੇ ਹੋਣ ਲੱਗੀ ਲੇਕਿਨ ਨੋ ਫੜਾਇਆ ਨਹੀਂ ਸਮਾਨ।
ਆਹ ਦੇਖੋ।
ਅੱਛਾ, ਤਿਆਰ ਹੋ ਗਈ। ਆਏ ਹਾਏ, ਲਓ ਜੀ, ਨਾਨੀ ਦੇ ਹੱਥ ਦੀ ਸਪੈਸ਼ਲ ਤੰਦੂਰ ਵਾਲੀ ਰੋਟੀ।
ਹਾਂ, ਆਈ ਲਈ ਜਾਂਗੇ ਤੰਦੂਰ ਚ ਤਾਂ ਲਈ ਜਾਂਦੀਆਂ। ਹਾਂ, ਉੱਤੇ ਸਮਾਨ ਲਾਇਆ ਜਿਹੜਾ ਮਿਕਸ ਕੀਤਾ।
ਬੇਬੇ, ਤੁਸੀਂ ਵੀ ਪਕਾ ਲੈਂਦੇ ਇਦਾਂ ਦੀਆਂ?
ਨਹੀਂ, ਮੈਂ ਤਾਂ ਪਕਾਈਆਂ ਨਹੀਂ ਕਦੇ, ਦੂਜੇ ਸਿੰਪਲ ਲਾ ਲਈ।
ਸਿੰਪਲ ਲਾ ਲੈਂਦੇ। ਨਾਨੀ ਜੀ ਇੱਧਰ ਨਾਨ। ਵਾਹ ਜੀ ਵਾਹ। ਨਾਨੀ ਜਦੋਂ ਵੀ ਆਉਂਦੇ ਕੁਝ ਸਪੈਸ਼ਲ ਹੀ ਖਵਾਉਂਦੇ ਆ। ਹੁਣ ਆਏ ਆ ਕਿ ਫਟਾਫਟ ਨਾਲ ਕੁਝ ਹੋਵੇ ਦਹੀਂ ਤੇ ਛਕੀਏ ਫਿਰ ਹੈ।
ਹਾਂ,
ਅੱਛਾ, ਪੱਕ ਗਈ। ਇਹ ਆਓ ਚੱਕ।
ਇਹ ਤਾਂ ਪਾਪੜਾਂ ਨੂੰ ਲੱਗਦੀ।
ਇਹ ਦੇਖੀ ਸਹੀ ਤੂੰ ਖਾ ਕੇ ਜਿੰਨੂੰ ਇਹ।
ਲਓ ਜੀ, ਇੱਕ ਵਾਰੀ ਆਈ ਇੱਧਰ ਦਿਖਾਈਏ ਰੋਟੀ। ਇੱਧਰ ਤੇ ਆ ਜੀ ਮੰਮੀ। ਲਓ ਜੀ, ਮੱਖਣ ਮੁੱਖਣ ਲਾ ਕੇ ਚੰਗੀ ਤਰ੍ਹਾਂ।
ਹਾਏ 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 ਹਾਏ, ਮੱਖਣ ਵੀ
ਵਾਹ ਜੀ, ਕਹਿੰਦਾ ਐ ਭਾਵੇਂ ਬੰਦਾ ਖਾ ਜੇ।
ਮਾੜਾ ਤੋੜ ਕੇ ਖਾਇਓ।
ਜੀ।
ਬੁਰਕੀ ਲਾ ਲੈ।
ਪਤਲੀ ਪਤਲੀ ਜਮਾਂ। ਗਰਮ ਬਹੁਤ ਹੀ।
ਤੇ ਗਰਮ ਤਾਂ ਹੋਣੀ ਤੰਦੂਰ ਦੇ ਬੁਰਕੀ।
ਲਓ ਵੀ ਸੱਜਣੋ, ਨਾਨੀ ਦੇ ਹੱਥ ਦੀਆਂ ਸਪੈਸ਼ਲ ਰੋਟੀਆਂ ਖਾਓ।
ਗੰਢਾ, ਪਿਆਜ਼ ਤੇ ਹਰੀ ਮਿਰਚ ਤੇ ਅਦਰਕ ਤੰਦੂਰ ਦੀਆਂ ਨਾਲੇ
ਉਹ ਵੀਰੇ ਲਾਗੇ ਹੁੰਦਾ ਤੇ ਬਿਲਕੁਲ ਪਹੁੰਚ ਜਾ।
ਹੂੰ।
ਫੁਲਕੀਆਂ ਫੁਲਕੀਆਂ।
ਓਏ, ਇਹਦੇ ਭਾਵੇਂ ਐਂ ਖਾ ਲਓ।
ਹੋਰ ਐਂ ਖਾਣੀਆਂ ਨੇ ਆਪਾਂ। ਹਰ ਮੈਨੂੰ ਪਿਆਜ਼ ਬਹੁਤ ਪਸੰਦ ਆ, ਤਾਂ ਕਰਕੇ ਅੱਜ ਮੈਂ ਕਿਹਾ ਪਿਆਜ਼ਾਂ ਵਾਲੀਆਂ ਰੋਟੀਆਂ ਖਵਾਵਾਂ ਪੁੱਤ ਨੂੰ।
ਵਾਹ ਜੀ ਵਾਹ।
ਪਿਆਜ਼ ਇਹਦੇ ਫੇਵਰੇਟ ਆ।
ਨਿੱਕਾ ਹੁੰਦਾ ਕੀ ਖਾਂਦਾ ਰਿਹਾ ਵਾ ਜੇ ਤੁਹਾਡੇ ਕੋਲ ਜਾਂਦਾ ਇਹ?
ਨਿੱਕਾ ਹੁੰਦਾ ਸਭ ਕੁਛ, ਲੱਸੀ ਬੜੀ ਪੀਂਦਾ ਹੁੰਦਾ ਸੀ। ਮਿੱਠੀ ਲੱਸੀ, ਮਿੱਠੀ ਲੱਸੀ ਨਾਨੂ।
ਨਾਨੂ ਜੀ ਨੇ ਨਾ ਮੈਨੂੰ ਲੈ ਜਾਣਾ ਬਾਜ਼ਾਰ।
ਸੋਨੀ ਲਵੇ
ਮੈਂ ਤੇ ਨਾਨੂ ਜੀ ਨੇ ਜਾਣਾ। ਮੇਰੇ ਕੋਲੇ ਦੋ ਆਪਸ਼ਨਾਂ ਹੁੰਦੀਆਂ ਸੀ, ਜਾਂ ਤੇ ਮੈਂ ਆਈਸਕ੍ਰੀਮ ਖਾ ਸਕਦਾ ਜਾਂ ਮਿੱਠੀ ਲੱਸੀ।
ਤੇ ਲੱਸੀ।
ਫਿਰ ਮੈਂ ਜ਼ਿਆਦਾਤਰ ਮਿੱਠੀ ਲੱਸੀ ਪੀਂਦਾ ਹੁੰਦਾ ਸੀ।
ਬਹੁਤ ਲਾਡਾਂ 'ਚ ਪਲਿਆ ਹਰਮਨ, ਬਹੁਤ ਲਾਡਾਂ 'ਚ ਪਲਿਆ।
ਸਵਾਦ ਬੜੀ ਹੁੰਦੀ ਉਹ ਮਿੱਠੀ ਉਹਦੀ ਸ਼ਹਿਰ ਵਾਲੀ।
ਪਰ ਬੇਬੇ ਨੂੰ ਆ ਕੇ ਕਹਿਣਾ, ਬੇਬੇ ਤੁਹਾਡੀ ਤਾਂ ਲੱਸੀ ਨਹੀਂ ਵਧੀਆ, ਮੇਰੇ ਨਾਨੂ ਕੋਲੇ ਲੱਸੀ ਬਹੁਤ ਵਧੀਆ, ਤੁਹਾਡੀ ਤੁਹਾਡੀ ਲੱਸੀ ਮਿੱਠੀ ਨਹੀਂ ਹੈਗੀ, ਮੇਰੇ ਨਾਨੂ ਦੀ ਮਿੱਠੀ ਨਹੀਂ ਲੱਸੀ ਹੁੰਦੀ ਆ ਨਾ।
ਓਏ ਨਹੀਂ, ਹਾਂ ਘਰੇ ਆਪਾਂ ਚਲ ਖੱਟੀ ਲੱਸੀ ਬਣਾਉਣੇ ਆ, ਬਾਹਰ ਮਿੱਠੀ ਲੱਸੀ ਉਹ ਸਵਾਦ ਬੜੀ ਲੱਗਦੀ।
ਉਹ ਮਿੱਠੀ ਵਿੱਚ ਖੰਡ ਪਾਈ ਹੁੰਦੀ ਸੀ, ਸਿੰਪਲ ਹੁੰਦੀ ਸੀਗੀ।
ਨਾਲੇ ਕਹਿਣਾ ਨਾ,
ਹੁੰਦਾ ਮੇਰੇ ਨਾਲ ਲੜਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ।
ਚੱਲ ਤੇ ਕਰੀਆਂ ਨਾ, ਜਲਦੀ ਜਲਦੀ ਬਣਾ ਲਓ।
ਬੜਾ ਮੈਂ ਤਾਂ ਟੱਕਰੀ ਨਹੀਂ।
ਤੰਦੂਰ ਦੀਆਂ ਰੋਟੀਆਂ, ਅੰਬਾਂ ਦੀਆਂ ਫਾੜੀਆਂ, ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਆਰੀਆਂ, ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਆਰੀਆਂ।
ਕੁੜੀਆਂ ਵੇ ਉੱਡ ਚੱਲੀਆਂ ਤੰਦੂਰ ਨੂੰ, ਛੇਤੀ ਕਰਨ ਵਾਲਾ ਬਾਲਣ ਹੈ ਨੀ ਗਾ ਤੰਦੂਰ ਨੂੰ, ਛੇਤੀ ਕਰਨ ਬਾਲਣ ਹੈ ਨੀ ਗਾ ਤੰਦੂਰ ਨੂੰ।
ਛੇਤੀ ਕਰਨ ਨੂੰ ਆ ਜਾ, ਬਾਲਣ ਹੈ ਨੀਗਾ ਤੰਦੂਰ।
ਕਿੰਨੀ ਕੁ ਰਹਿ ਗਈ ਚਟਨੀ?
ਬਸ ਮਾੜੀ ਜਿਹੀ ਰਹਿ ਗਈ, ਗੰਢਾ ਪਾ ਲਿਆ ਹੁਣ ਅਦਰਕ ਨਮਕ ਪਾ ਕੇ ਮਾੜਾ ਜਿਹਾ ਸਵਾਦ ਬਣ ਜੂ ਚਟਣੀ।
ਬੇਬੇ ਕਹਿੰਦੀ ਮੈਂ ਧੱਕੇ ਨਾਲ ਚਟਨੀ ਖਵਾਉਣੀ ਖਵਾਉਣੀ।
ਚਟਣੀ ਇਹ ਤਾਂ ਸਵਾਦ ਫੇਰ ਕੱਲੀਆਂ ਰੋਟੀਆਂ ਥੋੜਾ ਸਵਾਦ ਲੱਗਦੀ, ਚਟਣੀ ਹੋਊ ਸਵਾਦ ਲੱਗਣਗੀਆਂ।
ਜਦੋਂ ਨਾ ਨਾਨੀ ਤੇ ਬੇਬੇ ਇਕੱਠੇ ਹੋ ਜਾਂਦੇ ਨਾ, ਇੱਕ ਵਾਰੀ ਜਿਵੇਂ ਬੋਲੀਆਂ ਪਾਉਂਦੇ ਨੇ ਦੋਨੋਂ ਜਾਣੇ ਪੁਰਾਣੀਆਂ ਗੱਲਾਂ ਦਾ, ਇੱਕ ਵਾਰੀ ਪੁਰਾਣਾ ਵਿਰਸਾ ਯਾਦ ਆ ਜਾਂਦਾ ਕਿ ਪਹਿਲਾਂ ਇਦਾਂ ਇਦਾਂ ਹੁੰਦਾ ਹੈ ਨਾ ਬੇਬੇ।
ਹਾਂ,
ਭੈਣ ਜੀ, ਹਰੇ ਹਰੇ ਪੂਦਨੇ ਦੀ ਚਟਣੀ ਮੇਰਾ ਗੜਾ ਕੋਲੇ ਬੈ ਬੈ ਲੜਦਾ ਸੀ ਨੀ ਉਹਦਾ ਚਿੱਤ ਚਟਣੀ ਨੂੰ ਕਰਦਾ ਸੀ ਨੀ ਉਹਦਾ ਚਿੱਤ ਚਟਣੀ ਨੂੰ ਕਰਦਾ ਸੀ ਨੀ ਉਹਦਾ ਚਿੱਤ ਚਟਣੀ ਨੂੰ।
ਕਰਦਾ।
ਮੇਰੇ ਤਾਂ ਗੰਢੇ ਬੁੜਕਦੇ ਜਾਂਦੇ ਆ।
ਆਪਣੀ ਚਟਨੀ ਹੋ ਗਈ ਤਿਆਰ?
ਹਾਂ ਭਰਾਵਾ, ਮੈਂ ਤਾਂ ਰਗੜ ਕੇ ਰੱਖ ਦਿੱਤੀ ਆ, ਤੁਹਾਡੀਆਂ ਰੋਟੀਆਂ ਸੰਨ ਵਿਚਾਲੇ ਫਿਰਦੀਆਂ।
ਹਾਂਜੀ। ਅੱਛਾ ਅੱਛਾ, ਅੱਡ ਨਹੀਂ, ਅੱਡ ਹੋ ਗਏ ਹੁਣ ਆਪਾਂ, ਅੱਡ ਹੋ ਗਏ।
ਹਾਂ, ਮੇਰਾ ਚਟਣੀ ਮਿਲ ਕੇ ਮਗਰੋਂ ਲੱਗ ਕੇ। ਨਹੀਂ, ਮੈਂ ਮਗਰੋਂ ਰਗੜ ਲੱਗ ਕੇ ਰਗੜਦੀ ਕਿ ਨਾ।
ਬੇਬੇ ਕੰਪੀਟੀਸ਼ਨ ਕਰਦੀ ਨਾਨੀ ਜੀ।
ਕੋਈ ਤੁਹਾਡਾ
ਸਾਡਾ ਕੰਮ ਬਾਹਲਾ ਸੀਗਾ।
ਸਾਡਾ ਕੰਮ
ਹਾਂ
ਕਾਹਦਾ ਕੰਮ ਹੈ?
ਤੂੰ ਤਾਂ ਚੱਕੇ ਪਿਆਜ਼ ਤੇ ਚਟਨੀ ਰਗੜ ਕੇ
ਲੈ।
ਨਹੀਂ ਨਹੀਂ ਨਹੀਂ, ਤੁਸੀਂ ਇੱਕ ਜਣਾ ਤੁਹਾਡਾ ਵੇਲਦਾ ਤੇ ਇੱਕ ਜਣਾ ਲਾਉਂਦਾ ਤੁਹਾਡਾ ਵੀ।
ਦਿਖਾਤੀ, ਅਸੀਂ ਇੱਥੇ ਕੱਟਣਾ, ਧਰਨਾ, ਸੁਕਾਉਣਾ, ਕੱਟਣਾ, ਸਾਰਾ ਕੁਝ ਕਰਨਾ, ਤੇਰਾ ਕੰਮ ਸੌਖਾ।
ਲੜ ਪਏ, ਲੜ ਪਏ, ਲੜ।
ਮੜੇ ਦੋ ਡੰਡੇ ਮਾਰੇ ਕੁੰਡੇ ਚ ਤੇ ਬਣਾਤੀ ਚਟਨੀ।
ਦੋ ਕੁੰਡੇ ਦੇ ਜੰਨੇ ਨੀ, ਮੈਂ ਮੋਢਿਆਂ ਤੇ ਜ਼ਬਰਦਸਤ ਹੋ ਜਾਂਦੀ ਆ। ਵੇਲੋ ਵੇਲੋ ਖੜਾ, ਮੈਂ ਵੇਲ ਦੇਵਾਂ।
ਲਓ ਜੀ, ਹੁਣ ਬਣ ਲੱਗੀਆਂ ਜੀ।
ਲੈ
ਪਹਿਲਾਂ ਬਣਾਈ ਤੰਦੂਰੀ ਰੋਟੀ, ਦੂਸਰੀ ਨਾਨ ਟਾਈਪ। ਪਹਿਲਾਂ ਆ ਜਿਹੜੀ ਰੋਟੀ ਬਣਾਈ ਨਾਨ ਟਾਈਪ, ਤੇ ਹੁਣ ਬਣ ਲੱਗੀ ਕਿਹੜੀ ਨਾਨੀ ਜੀ?
ਸਹੀ ਪਰ ਲੈ ਹੋਰ ਵੇਲ ਸੋਨੀ,
ਸਿੰਪਲ ਸਿੰਪਲ
ਸਿੰਪਲ।
ਵੇਲ ਕੇ ਦੇ ਮੈਨੂੰ ਰੋਟੀ।
ਸਿੰਪਲ। ਆ ਵੇ, ਆ ਲਾਤੀ।
ਏ ਆਓ ਚੱਕ। ਲਓ ਜੀ, ਨਾਨੀ ਹੋਣੀ ਕਹਿੰਦੇ ਵੇਲ ਕੇ ਨਹੀਂ, ਕਹਿੰਦੇ ਥੱਪ ਕੇ ਰੋਟੀ ਲਾਉਣੀ ਹੈ। ਹੈ ਨਾਨੀ ਜੀ?
ਹਾਂ, ਥੱਪ ਕੇ ਵੀ।
ਅੱਛਾ, ਉਹ ਪੇੜੇ ਦੇ ਨਾਨੀ।
ਮੈਂ ਤਾਂ ਲੱਗਣੀ ਨਹੀਂ ਥੱਪ ਕੇ,
ਕੀ ਬੇਬੇ?
ਮੈਂ ਤਾਂ ਥੱਪ ਕੇ ਨਾ ਲੱਗਣੀ ਆ ਤੱਕ, ਮੈਂ ਤਾਂ ਥੱਪ ਕੇ ਲੱਗਣੀ।
ਲੈ ਮੈਂ ਲਾ ਮੈਂ ਲਾ ਦੇ। ਮੈਂ ਲਾ ਲਿਆ ਪਾ। ਹਾਂ,
ਲਓ ਜੀ, ਨਾਨੀ ਲਾਉਂਦੇ ਥੱਪ ਥੱਪ ਰੋਟੀਆਂ ਤੇ ਬੇਬੇ ਕਹਿੰਦੇ ਮੇਰੇ ਤੋਂ ਨੀ ਥੱਪ ਕੇ ਲੱਗਣੀ।
ਆਪਾਂ ਤਾਂ ਸਾਰੀਆਂ ਹੀ ਲਾ ਲੈਨੇ ਆ, ਥੱਪ ਕੇ ਵੀ, ਵੇਲ ਕੇ ਵੀ, ਜਿੱਦਾਂ ਦਾ ਮਾਹੌਲ ਹੋਵੇ ਉਦਾਂ ਦਾ ਹੀ ਵਰਤ ਲਈਦਾ।
ਲਓ ਜੀ, ਇਧਰ ਤੰਦੂਰ ਵਾਲੀ ਰੋਟੀ ਆ ਜਿਹੜੀ ਥੱਪ ਕੇ ਲਾਈ ਉਹ ਆ ਮੋਟੀ ਮੋਟੀ ਪੱਕੀ ਆ।
ਹਾਂ ਹਾਂ,
ਵਾਹ ਜੀ ਵਾਹ। ਬੇਬੇ ਇਧਰ
ਮੋਟੀ ਕੋਈ ਨੀ ਪਤਲੀ।
ਸੋਹਣੀਆਂ ਸੋਹਣੀਆਂ, ਬਹੁਤ ਸੋਹਣੀਆਂ, ਬਹੁਤ ਸੋਹਣੀਆਂ ਨਾਨੀ ਦੀਆਂ ਰੋਟੀਆਂ ਬਹੁਤ ਸੋਹਣੀਆਂ।
ਉਹ ਨਹੀਂ, ਮੋਟੀ ਦਾ ਮਤਲਬ ਫੁੱਲ ਗਈ ਆ ਐਦਾਂ ਕਰਕੇ। ਲਓ ਜੀ, ਨਾਨੀ ਜੀ ਰੋਟੀਆਂ ਵਾਲਾ ਸਿਰਾ ਕਰਾਈ ਜਾਂਦੇ ਆ, ਤੁਸੀਂ ਤੇ ਹਲਵਾਈਆਂ ਨੂੰ ਵੀ ਪਿੱਛੇ ਛੱਡੀ ਜਾਂਦੇ ਆ ਬੇਬੇ।
ਨਹੀਂ, ਜਦੋਂ ਆਪਾਂ ਗਿੱਝੇ ਆ ਰੋਜ਼ ਲਾਉਣ ਵਾਲੇ ਤਾਂ ਫੇਰ ਉਹ ਤਾਂ ਪਿੱਛੇ ਚੱਲਣਾ।
ਆਹ ਤਾਂ ਹਰਮਨ ਗੱਲ ਹੀ ਕੁਛ ਨਹੀਂ, ਉੱਥੇ ਦਿਹਾੜੀਆਂ ਦੇ ਪੂਰਾਂ ਦੇ ਪੂਰ ਲਾਹੇ ਆ ਪਿੰਡ ਚੰਦ ਰੰਗ ਸਿੰਘ ਵਾਲੇ ਪੂਰਾਂ ਦੇ ਪੂਰ ਲਾਏ ਆ ਦਿਹਾੜੀਆਂ ਦੇ ਬਾਹਰ ਜਦੋਂ ਹੁੰਦੇ ਸੀ ਝੋਨਾ ਕਣਕ ਕੱਢਣਾ।
ਕਿੱਥੇ ਪਿੰਡ ਕਿੱਥੇ? ਅੱਛਾ,
ਸਾਡੇ
ਅਸੀਂ ਵੀ ਬਹੁਤ ਦਿਹਾੜੀਏ ਪਾਉਂਦੇ ਸੀ, ਸਾਡੇ ਵੀ ਕਬੀਲਦਾਰੀ ਚੱਲਦੀ ਸੀ। ਮੈਂ ਵੀ ਮੇਰੇ ਜਿੰਨੀਆਂ ਤਾਂ ਫਿਰ ਪਕਾਈਆਂ ਨਹੀਂ ਹੋਣੀਆਂ।
ਲੁਧਿਆਣੇ ਜ਼ਿਲ੍ਹੇ 'ਚ ਤਿੰਨ ਟਾਈਮ ਰੋਟੀ ਖਾਂਦੇ ਸੀ ਹਰਮਨ।
ਅਸੀਂ ਵੀ ਤਿੰਨ ਟਾਈਮ ਹੀ ਖਾਂਦੇ ਸੀ, ਫਿਰ ਬੰਦ ਕਰਤੀਆਂ, ਅਸੀਂ ਫਿਰ ਬੰਦ
ਪਹਿਲਾਂ ਪਤਾ ਕੀ ਆ
ਬੰਦ ਕਰ।
ਕਰਤੀਆਂ।
ਨਹੀਂ ਨਹੀਂ, ਉਹ ਤਾਂ ਸੱਜਰੀਆਂ ਪਕਾਉਂਦੇ ਸੀਗੇ ਹੀਰੇ।
ਉਧਰ, ਪਤਾ ਕੀ ਆ, ਪਹਿਲਾਂ ਹਰਮਨ ਜਿਵੇਂ ਆਪਾਂ ਪਹਿਲਾਂ ਮੱਕੀ ਵਾਲੀਆਂ ਨਹੀਂ ਸੀ
ਉਹ ਤਾਂ ਦੁਪਹਿਰ।
ਹਾਂ ਹਾਂ।
ਪਕਾਈਆਂ, ਐ ਪਕਾਉਣੀਆਂ ਮੱਕੀ ਵਾਲੀਆਂ ਮੱਕੀ ਦੇ ਨਾਲ।
ਸਾਡੀ ਲੱਸੀ ਵੀ ਆ ਚੁੱਕੀ ਆ ਤੇ ਨਾਲ ਆ ਚੁੱਕਾ ਜੇ ਦਹੀਂ।
ਤੁਹਾਡਾ ਤੰਦੂਰ ਵਧੀਆ ਬਈ,
ਠੰਡਾ ਹੋ ਗਿਆ।
ਬਹੁਤ ਵਧੀਆ ਤੰਦੂਰ।
ਨਹੀਂ, ਇਹਨੂੰ ਠੰਡਾ ਨਹੀਂ ਹੁੰਦਾ ਇਹ।
ਉੱਥੇ ਆਏ ਸੀ ਲੁਧਿਆਣੇ ਜ਼ਿਲ੍ਹੇ 'ਚ, ਸਵੇਰੇ ਵੀ ਤਾਜ਼ੀਆਂ ਰੋਟੀਆਂ ਪਾਉਣ।
ਤੁਹਾਨੂੰ ਵਧੀਆ ਲੱਗਦੀਆਂ ਸੀ ਰੋਟੀਆਂ? ਨਾਨੀ ਦੱਸਦੀਆਂ।
ਹਾਂ।
ਇੱਥੇ ਪਕਾ ਕੇ ਰੱਖ ਲੈਂਦੇ ਹੁੰਦੇ ਸੀ।
ਮੈਂ ਮੈਂ ਲਾਉਣ ਨਹੀਂ ਸੀ ਜਾਣਦੀ ਰੋਟੀਆਂ।
ਹਾਂ,
ਮੈਂ ਨਾ ਜਦ ਸਿੱਖੀਆਂ, ਮੈਂ ਮੈਂ ਸਿੱਖਣੀਆਂ ਹੀ ਸਿੱਖਣੀਆਂ। ਜਦ ਤੇਰਾ ਨਾਨੂ ਨੇ ਛੁੱਟੀ ਆਉਣਾ ਤੇ ਮੇਰੀਆਂ ਬਾਹਾਂ ਸੜੀਆਂ ਹੋਣੀਆਂ। ਮੈਨੂੰ ਕਹਿਣਾ ਤੂੰ ਕਾਹਤੇ ਸਾੜਦੀਆਂ ਬਾਹਾਂ? ਮੈਂ ਕਿਹਾ ਮੈਂ ਤਾਂ ਸਿੱਖਣੀਆਂ, ਮੈਂ ਲਾਉਣੀਆਂ ਹੀ ਲਾਉਣੀਆਂ ਰੋਟੀਆਂ। ਫਿਰ ਮੈਂ ਹੌਲੀ ਹੌਲੀ ਬਸ ਲੱਗ ਗਈ, ਸਿੱਖ ਲਈਆਂ ਮੈਂ।
ਇੱਥੇ ਰੱਖ। ਵਾਹ ਜੀ।
ਜਿਹੜੀ ਮੇਰੇ ਦਿਲ 'ਚ ਗੱਲ ਹੋਵੇ ਨਾ, ਧਾਰ ਲਵਾਂ, ਮੈਂ ਸਿੱਖ ਕੇ ਹੀ ਹਟਦੀ ਹੁੰਦੀ ਹਾਂ।
ਮੈਂ ਨਾਨੀ ਤੇ ਹੀ ਆ।
ਲਓ ਜੀ, ਇੱਧਰ ਬੇਬੇ ਦੇ ਹੱਥ ਦੀ ਚਟਨੀ ਤੇ ਨਾਨੀ ਦੇ ਹੱਥ ਦੀਆਂ ਤੰਦੂਰ ਵਾਲੀਆਂ ਰੋਟੀਆਂ ਤੇ ਨਾਨ, ਕਿਆ ਹੀ ਬਾਤਾਂ। ਲਓ ਜੀ ਸੱਜਣੋ, ਇਹ ਪਾ ਰਹੇ ਆ ਤੇ ਹੁਣ ਆਪਾਂ ਖਾਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ।
ਆਓ ਤੇ ਖਾਓ।
ਵੈਸੇ ਤੇ ਆਪਾਂ ਇੱਕ ਵਾਰੀ ਖਾ ਹੀ ਲਏ ਆ, ਤੇ ਬਾਕੀ ਸਭ ਤੋਂ ਪਹਿਲਾਂ ਸਾਡੇ ਡੈਡੀ ਜੀ ਟੇਸਟ ਕਰਦੇ ਹੁੰਦੇ
ਮੈਂ ਚੈੱਕ ਕਰੂੰ ਪਹਿਲਾਂ, ਫਿਰ ਦੱਸੂਗਾ ਤੁਹਾਨੂੰ।
ਉਹ ਡੱਬਾ ਫੜਾਓ।
ਕਿਹੜਾ?
ਇਹ ਸਿੰਪਲ ਰੋਟੀਆਂ ਹਾਜ਼ਮ ਹੋਣ ਵਾਲੀਆਂ।
ਉਹ ਰੋਟੀਆਂ।
ਇਹ ਪੀਜ਼ਿਆਂ ਪੂਜਿਆਂ ਦੀ ਕਿਤੇ ਢੂਈ ਪਾਉਂਦੀਆਂ ਨੇ। ਪੀਜ਼ਾ ਪੂਜੇ ਦਾ ਹੁੰਦਾ ਮੈਦੇ ਨਾਲ, ਅਸੀਂ ਤਾਂ
ਆ।
ਸਹੀ ਗੱਲ ਆ।
ਆਟੇ ਨਾਲ ਘਰ ਦੀਆਂ ਦੇਸੀ ਚੀਜ਼ਾਂ ਬਣਾਉਣੇ ਆ।
ਬੇਬੇ ਗੱਜ ਕੀ ਪੀਏ ਤੇ
ਦੇਸਾ ਹੀ ਦਹੀਂ, ਦੇਸੀ ਮੱਖਣ, ਦੇਸੀ ਚਟਣੀ,
ਹੋਰ ਮੋਟੀ ਹੁੰਦੀ ਜਾਂਦੀ ਹੈ।
ਆ ਇਹ ਆਓ ਚੱਕ।
ਦੇਸੀ ਰੋਟੀਆਂ ਤੰਦੂਰ ਦੀਆਂ।
ਪਾਤਾ ਮੱਖਣ, ਹੁਣ ਪਾ ਚਟਨੀ।
ਹਾਂ, ਆਹ ਖਾਓ ਤੁਸੀਂ, ਦੇਖੋ ਫਿਰ ਕੀ ਇਹਦਾ ਟੇਸਟ ਆ ਤੇ ਕਿੰਨੀਆਂ ਸਵਾਦ ਆ।
ਹਾਏ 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 ਹਾਏ,
ਮੂੰਹ 'ਚ ਪਾਣੀ ਲਿਆਓ ਤੇ ਬਾਰ-ਬਾਰ ਤੰਦੂਰ ਤੇ ਲਾਓ ਤੇ ਖਾਓ।
ਖਾਓ। ਹਾਂ, ਫਿਰ ਅਸੀਂ ਜਦੋਂ ਹੀ ਖਾਇਆ ਕਰਾਂਗੇ ਉਦੋਂ ਹੀ ਨਾਨੀ ਨੂੰ
ਕਿਆ ਬਾਤ!
ਉਹ ਪਾ।
ਯਾਦ ਕਰਿਆ ਕਰਾਂਗੇ ਵੀ ਨਾਨੀ ਆਊਗੀ ਤੇ ਖਵਾਊਗੀ।
ਉਹ।
ਨਾ।
ਲਓ ਜੀ ਸੱਜਣੋ, ਆਪਣੇ ਕੋਲੋਂ ਹੋਰ ਅੱਗੇ ਨਹੀਂ ਵੇਖੀ ਜਾਂਦੀ ਤੇ ਆਪਾਂ ਨੂੰ ਲੱਗ ਜਾਣੀ ਹੈ ਭੁੱਖ। ਤੇ ਐ ਸੀ ਜਨਾਬੇ ਆਲੀ ਪੁਰਾਣਾ ਰਿਵਾਜ ਰੋਟੀਆਂ ਦਾ। ਅੱਛਾ, ਬੜਾ ਮਜ਼ਾ ਆਉਂਦਾ ਹੁੰਦਾ ਸੀ ਤਨੂਰ ਦੀਆਂ ਰੋਟੀਆਂ। ਅਸੀਂ ਤੇ ਇਹਦੇ ਨੂੰ ਆਉਂਦੇ ਹਾਂ ਮਿੱਠੀਆਂ ਰੋਟੀਆਂ, ਵਿੱਚ ਗੰਢੇ, ਅਦਰਕ, ਹਰ ਸ਼ੈ ਪਾ ਕੇ ਤੇ ਤਨੂਰੀ ਤੇ ਰੋਟੀਆਂ ਪੱਕਦੀਆਂ ਤੇ ਮੱਖਣ ਨਾਲ ਤੇ ਕਿਆ ਹੀ ਬਾਤ ਹੈ ਯਾਰ। ਮੱਖਣ ਤੇ ਲੱਸੀ, ਓਏ ਹੋਏ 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 ਹੋਏ। ਜਿੱਥੇ ਇੱਕ ਖਾਣੀ ਸੀ ਉੱਥੇ ਤਿੰਨ ਤਿੰਨ ਖਾ ਜੀਦੀਆਂ। ਅੱਗੋਂ ਜਿਵੇਂ ਮੌਸਮ ਹੈ ਸਰਦੀ ਦਾ ਆ ਰਿਹਾ, ਸਰ੍ਹੋਂ ਸਾਗ ਸਰ੍ਹੋਂ ਦਾ ਨਾਲ ਮੱਖਣ, ਓਏ ਹੋਏ, ਮਕਈ ਦੀਆਂ ਰੋਟੀਆਂ, ਕਿਆ ਬਾਤ ਹੈ ਯਾਰ। ਚਲੋ ਜੀ, ਆਪਣਾ ਰੱਖੋ ਖਿਆਲ। ਕੈਸੀ ਲੱਗੀ ਤੁਹਾਨੂੰ ਵੀਡੀਓ, ਕਮੈਂਟ 'ਚ ਲਾਜ਼ਮੀ ਦੱਸਿਓ ਜੀ।